ਵੀਡੀਓ ਬਣਾਓ, ਵੀਡੀਓ ਬਣਾਓ। ਇੱਥੇ ਆਓ ਤੂੰ, ਇੱਥੇ ਆਓ ਜੀ, ਇੱਥੇ ਆਓ, ਤੁਸੀਂ ਆਓ। ਤੁਹਾਨੂੰ ਗਲਤ ਨਹੀਂ ਕੋਈ, ਅਸੀਂ ਅਸੀਂ ਵੀ ਆਪਣਾ ਨਾ, ਅਸੀਂ ਵੀ ਸਰਕਾਰ ਦਾ ਵਿਰੋਧ ਕਰਨਾ।
ਚਲੋ ਅਸੀਂ ਤੋੜਦੇ
ਯਾਰ, ਇੱਧਰ ਆ ਜਾ ਤੂੰ, ਤੇਰੇ ਖਿੱਚ ਕੇ ਲਾਉਣਾ ਆ ਇਹ ਕੁੱਤੇ ਖਾਣੀ ਹੋਰ ਫੇਰ ਹੋਊਗੀ।
ਚੱਲਿਆ ਰਹੂਗਾ।
ਹੁਣ ਦੋ ਮਿੰਟ ਚੁੱਪ ਕਰ, ਦੋ ਮਿੰਟ ਚੁੱਪ ਕਰ ਜੀ, ਪਹਿਲਾਂ ਵੀਡੀਓ ਬਣਾਉਣੀ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹੁਣ ਕੋਟ ਕਲਾਂ ਵਿੱਚ ਖੜੇ ਆ। ਇੱਥੇ ਸਰਕਾਰ ਜਿਹੜੀ ਪੰਜਾਬ ਸਰਕਾਰ ਵੱਲੋਂ land pooling ਦੀ ਸਕੀਮ ਲਿਆਂਦੀ ਆ, ਪਹਿਲੀ ਗੱਲ ਤਾਂ ਜੇ ਕੋਈ ਸਰਵੇ ਕਰਨਾ ਦਿਨੇ ਕੀਤਾ ਜਾਵੇ। ਇਹ ਦੋ ਬੰਦੇ ਆਪ ਦੇ ਆਗੂ ਆਏ, ਸਾਡੇ ਸਰਪੰਚ ਸਾਹਿਬ ਨੂੰ ਆ ਕੇ ਕਹਿੰਦੇ ਵੀ ਅਸੀਂ ਸਰਵੇ ਕਰਨ ਆਏ ਆ। ਇਹ ਰਾਤ ਨੂੰ ਸਰਵੇ ਕਰਨ ਦਾ ਕੋਈ ਮਤਲਬ ਨਹੀਂ। ਬਾਕੀ ਅਸੀਂ ਸਾਰੇ ਵਿਰੋਧ ਆ। ਜਿਹੜੀ ਪਾਲਿਸੀਆਂ ਪਿੰਡ ਵਿੱਚ ਵੰਡ ਰਹੇ ਆ, ਇਹਨਾਂ ਨੇ ਪੰਫਲੇਟ ਬਣਾਏ ਆ, ਅਸੀਂ ਵਿਰੋਧ ਕਰਕੇ ਲੂਰ ਹੈ ਔਰ ਬੇਨਤੀ ਕਰਦੇ ਆ ਵੀ ਸਾਨੂੰ ਸਰਵੇ ਦੀ ਲੋੜ ਨਹੀਂ। ਅਸੀਂ ਪਿੰਡਾਂ ਦੇ ਵਿੱਚ ਡਟ ਕੇ ਵਿਰੋਧ ਆ। ਜਿਹੜਾ ਵੀ ਅੱਜ ਤੋਂ ਬਾਅਦ ਵਿੱਚ ਆਇਆ, ਉਹ ਆਪਣਾ ਜਾਨੀ ਮਾਲ ਦਾ ਆਪ ਨੁਕਸਾਨ ਕਰਾਊਗਾ ਕਿਸੇ ਦਾ। ਫੇਰ ਕੱਲ੍ਹ ਨੂੰ ਇਹ ਨਾ ਕਹਿਣ ਵੀ ਕਿਸਾਨ ਭੜਕੇ ਆ। ਸਾਰਿਆਂ ਨੂੰ ਬੇਨਤੀ ਆ ਜੀ। ਹਾਂਜੀ।
ਐਕਟ ਰੱਦ ਕੀਤਾ ਜਾਵੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
Double nine one five three nine zero nine
ਤੁਹਾਡਾ ਰੈਜ਼ੀਡੈਂਸ ਕਿੱਥੇ ਹੈ?
ਅਸ਼ੋਕ ਵਿਹਾਰ ਨੀਅਰ ਬਿਰਲਾ ਮਿਲ ਪੁਰਾਣਾ ਜਲੰਧਰ।
ਹਾਂਜੀ, ਮੈਂ ਪਲਾਂਟ ਉਸ ਸਾਈਡ ਤੇ ਹੀ ਆ।
ਆਹੋ।
ਤੁਸੀਂ ਇਸ ਟਾਈਮ ਜਿਹੜਾ ਰਾਤ ਆਏ ਆ, ਤੁਸੀਂ ਆ ਸਮਝਦਾਰ ਆ, ਸਾਡੀ ਉਮਰ ਨਾਲ ਤੁਹਾਡੀ ਬਰਾਬਰ ਦੀ ਹੋਊਗੀ ਵੀ ਹਨੇਰੇ ਇਸ ਟਾਈਮ ਜੇ ਦਿਨੇ ਆਉਂਦੇ ਤਾਂ ਚੰਗੀ ਗੱਲ ਨਹੀਂ ਸੀਗੀ।
ਸਰ, ਦਿਨੇ ਆਉਣਾ ਸੀ।
ਇੱਕ ਮਿੰਟ।
ਮੈਂ ਮੈਂ ਜਵਾਬ ਦਿੰਦਾ।
ਇਸ ਟਾਈਮ ਕੋਈ ਨੇ ਖਾਧੀ ਪੀਤੀ ਜਾਂ ਕੁਝ ਵੀ ਹੁੰਦਾ ਵਾ, ਕੋਈ ਵੀ ਗੱਲ ਹੁੰਦੀ, ਜਿਹੜੀ ਇਹ ਕਿਹਾ ਇਸ ਟਾਈਮ ਕਿਹਾ ਸਰਪੰਚ ਸਾਹਿਬ?
ਸਰਪੰਚ ਸਾਹਿਬ ਨੇ ਕਿਹਾ, ਆ ਜਾਓ। ਜਦੋਂ ਸਰਪੰਚ ਸਾਹਿਬ ਨੇ ਕਿਹਾ, ਮੈਂ ਤਾਂ ਇਹਨਾਂ ਦੇ ਫੋਨ ਆਏ ਮੈਨੂੰ, ਮੈਂ ਤਾਂ ਆਇਆ।
ਰੁਕੋ ਹੁਣ, ਇੱਕ ਮਿੰਟ ਰੁਕੋ, ਇੱਕ ਮਿੰਟ। ਭੈਣ ਜੀ ਨਾਲ ਗੱਲ ਹੋਈ ਕਿ ਤੁਹਾਡੇ ਨਾਲ?
ਇਹਨਾਂ ਨਾਲ ਹੋਈ।